ਹੈਲੋ ਗਾਇਸ, ਸਤਿ ਸ੍ਰੀ ਅਕਾਲ ਜੀ। ਤੁਸੀਂ ਤੇ ਜਾਣਦੇ ਹੀ ਹੋਵੋਗੇ ਕਿ ਇਹ ਕੀ ਚੀਜ਼ ਹੈ। ਇਹਨੂੰ ਪਿਛਲੇ ਜ਼ਮਾਨੇ 'ਚ ਲੋਕ ਗੱਡਾ ਕਹਿੰਦੇ ਸੀ। ਇਹਦੇ ਉੱਪਰ ਚੜ੍ਹ ਕੇ ਲੋਕ ਆਪਣੇ ਰਿਸ਼ਤੇਦਾਰਾਂ ਦੇ ਜਾਂਦੇ ਆਉਂਦੇ ਸੀਗੇ ਤੇ ਇਹਦੇ ਉੱਪਰ ਅਨਾਜ ਲੈ ਕੇ ਆਉਣਾ ਖੇਤਾਂ 'ਚੋਂ, ਫਿਰ ਇਹਦੇ ਤੇ ਹੀ ਆਪਣੇ ਭੈਣ ਭਰਾਵਾਂ ਨੂੰ ਮਿਲਣ ਜਾਣਾ। ਤੇ ਇੱਕ ਇੱਧਰ ਦੋਨਾਂ ਸਾਈਡਾਂ ਤੇ ਦੋ ਬਲਦ ਲਗਾ ਲੈਂਦੇ ਸੀ, ਇੱਥੇ ਆਦਮੀ ਬੈਠ ਜਾਂਦਾ ਸੀ, ਫਿਰ ਉਹ ਲੈ ਕੇ ਜਾਂਦਾ ਸੀ ਇਹਨਾਂ ਨੂੰ। ਇਹ ਇੱਕ ਟਾਈਮ ਤੇ ਬਹੁਤ ਹੀ ਵਰਤੋਂ ਵਾਲੀ ਚੀਜ਼ ਸੀ। ਬਿਨਾਂ ਪੈਟਰੋਲ ਤੋਂ, ਬਿਨਾਂ ਚੀਜ਼ ਤੋਂ ਇਹਨੂੰ ਸਹੀ ਸਲਾਮਤ ਰੱਖਦੇ ਸੀ। ਇੱਥੇ ਔਰਤਾਂ ਉੱਠ ਕੇ ਰੋਜ਼ ਸਵੇਰੇ ਪਾਣੀ ਪਾਉਂਦੀਆਂ ਸੀ ਦੋਨਾਂ ਸਾਈਡਾਂ ਤੇ ਕਿ ਲੱਕੜ ਸੁੱਕ ਕੇ ਖਰਾਬ ਨਾ ਹੋ ਜਾਏ, ਰਸਤੇ ਵਿੱਚ ਕੋਈ ਐਕਸੀਡੈਂਟ ਨਾ ਹੋ ਜਾਏ ਸਾਡੇ ਪਰਿਵਾਰ ਨੂੰ ਜਾਂਦੇ ਆਉਂਦੇ। ਇਹ ਅੱਜ ਡਾਈਨਿੰਗ ਟੇਬਲਾਂ ਦੀ ਸਜਾਵਟ ਬਣ ਚੁੱਕਾ ਵਾ। ਪਹਿਲਾਂ ਇਹ ਖੇਤਾਂ ਦੀ ਸਜਾਵਟ ਹੁੰਦਾ ਸੀ, ਸਾਡੀ ਲੋੜ ਹੁੰਦੀ ਸੀ, ਇਹ ਬਹੁਤ ਪੂਰੀ ਕਰਦਾ ਸੀ। ਇਸ ਕਰਕੇ ਇਹਦਾ ਅਸੀਂ ਬਹੁਤ ਬਹੁਤ thank you ਕਰਦੇ ਹਾਂ। ਜਿਸ ਟਾਈਮ ਤੇ ਇਹਨੇ ਇਨਸਾਨਾਂ ਦਾ ਸਾਥ ਦਿੱਤਾ ਸੀ, ਉਹ ਟਾਈਮ ਬਹੁਤ ਵਧੀਆ ਹੁੰਦੇ ਸੀ। Okay, thank you.